ਪੰਜਾਬੀਓ, ਗੱਲ ਬੜੇ ਧਿਆਨ ਨਾਲ ਸੁਣਨ ਵਾਲੀ ਹੈ ਤੇ ਬਹੁਤ ਵੱਡੀ ਅਪਡੇਟ ਆ ਜਿਹੜੀ ਕਿ ਜੰਡਿਆਲਾ ਤੋਂ ਆ ਰਹੀ ਹੈ। ਜੰਡਿਆਲਾ ਇੱਕ ਸ਼ਹਿਰ ਹੈ ਤੇ ਉੱਥੇ ਇੱਕ ਭਈਏ ਨੇ, ਯਾਨੀ 10-20 ਭਈਏ ਨੇ, ਉਹਨਾਂ ਨੇ ਮਤਲਬ ਇੱਕ ਸਰਦਾਰ ਦੀ ਪੱਗ ਲਾਹੀ ਹੈ ਤੇ ਉਹਨੂੰ ਘੜੀਸਿਆ ਗਿਆ ਮੰਡੀ ਦੇ ਵਿੱਚ। ਤਾਂ ਹੁਣ ਤੁਸੀਂ ਮੈਨੂੰ ਇਹ ਗੱਲ ਦੱਸੋ, ਮੈਂ ਤੁਹਾਨੂੰ ਦਿਖਾਊਂਗਾ, ਇਹ ਨਵੀਂ ਘਟਨਾ ਹੀ ਹੁਣ ਦੀ। ਇੱਕ ਸਰਦਾਰ ਗੱਡੀ ਦੇ ਵਿੱਚ ਜਾ ਰਿਹਾ ਆਪਦਾ, ਇੱਕ ਕੋਈ ਹੋਰ ਵੀ ਬੰਦਾ ਉਹਦੇ ਨਾਲ ਬੈਠਾ ਹੈ। ਉਹਨੇ ਉੱਥੇ ਗੱਡੀ ਫੌਰਨ ਹੀ ਰੋਕ ਲਈ ਉਹਨੂੰ ਦੇਖ ਕੇ, ਜਦੋਂ ਉਹਨੂੰ ਕੁੱਟੀ ਜਾਂਦੇ ਸੀ। ਤਲਵਾਰਾਂ, ਦਾਤਰ ਉਹਨਾਂ ਦੇ ਹੱਥ ਵਿੱਚ ਸੀ, ਟੋਲੀ ਆ ਪੂਰੀ ਭਈਆਂ ਦੀ। ਤਾਂ ਦੇਖੋ, ਉਹਦੀ ਦਸਤਾਰ ਤਾਂ ਚਲੋ ਲਾਹਤੀ, ਪਰ ਜਿਹੜਾ ਹੁਣ ਗੱਡੀ ਵਾਲਾ ਸਿੰਘ ਆ, ਸਿੱਖ ਹੈ, ਤਾਂ ਉਹਨੇ ਗੱਡੀ ਰੋਕ ਕੇ ਫੌਰਨ ਹੀ ਉਹਨਾਂ ਦੇ ਕੋਲ ਪਹੁੰਚ ਗਿਆ। ਉਹ ਭੱਜਣ ਲੱਗੇ, ਉਹਨਾਂ ਨੂੰ ਕਹਿੰਦਾ, "ਇੱਥੇ ਹੀ ਰੁਕ ਜਾਓ, ਨਹੀਂ ਤੁਹਾਡਾ ਮੈਂ ਸੋਧਾ ਚੰਗੀ ਤਰ੍ਹਾਂ ਹੀ ਲਾਉਣਾ।" ਤੇ ਬਾਈ ਬਹੁਤ ਵਧੀਆ ਹੋਇਆ, ਮੈਂ ਤੁਹਾਨੂੰ ਦਿਖਾਉਣਾ ਵੀ ਗੱਲ ਹੈ ਕੀ ਆ, ਫਿਰ ਆਪਾਂ ਕਰਦੇ ਹਾਂ ਅਗਲੇ ਵਿਚਾਰ ਸਾਂਝੇ, ਕਿਉਂਕਿ ਇਹ ਗੱਲਾਂ ਜਿਹੜੀਆਂ ਬੜੀਆਂ ਯਕੀਨ ਕਰਨਾ ਮੁਸ਼ਕਲ ਹੋ ਜਾਂਦਾ ਆਪਣੇ ਲੋਕਾਂ ਨੂੰ, ਪਰ ਮੈਂ ਉਹ ਸੱਚ ਦਿਖਾਊਂਗਾ। ਆਹ ਦੇਖੋ ਕੀ ਕਰ ਰਹੇ ਨੇ ਭਈਏ।
ਛੱਡ ਦੋ, ਛੱਡ ਦੋ। ਇਹ ਪ੍ਰਵਾਸੀ ਭਈਏ ਆ, ਆਹ ਪੰਜਾਬੀਆਂ ਦੇ ਗਲ ਪੈਂਦੇ ਆ। ਆਹ ਮੁੰਡੇ ਦੀ ਦਸਤਾਰ ਲਾਹਤੀ ਆ। ਇਹ ਜੰਡਿਆਲੇ ਦੀ ਵੀਡੀਓ ਆ। ਆਹ ਮੁੰਡੇ ਦੀ ਦਸਤਾਰ ਲਾਹੀ ਆ। ਹਸਪਤਾਲ ਦੇ ਬਾਹਰ ਆਣ ਕੇ ਗਲ ਪੈਣ ਡੇ ਸਰਦਾਰਾਂ ਦੇ ਤੇ ਪੱਗਾਂ ਲਾਹੁਣ ਡੇ ਇੱਥੇ। ਤੇ ਭਈਆਂ ਦਾ ਟੋਲਾ ਵੇਖੋ ਤੁਸੀਂ, ਉਹ ਪਰਲੇ ਬੰਨੇ ਕਿੰਨਾ ਖਲੋਤਾ। ਆਹ ਭਈਆਂ ਦਾ ਟੋਲਾ ਖਲੋਤਾ, ਇਹ ਵੇਖੋ। ਇਹ ਸ਼ਰੇਆਮ ਦਾਤਰ ਕਿਰਪਾਨਾਂ ਲੈ ਕੇ ਖਲੋਤੇ ਆ। ਲੈ ਮੈਂ ਉਹਨਾਂ ਦੇ ਪਿਓ ਦਾ ਪੁੱਤ ਆ ਨਾ ਫੜ ਆ ਮੈਂ ਆਇਆ। ਇਹ ਵੇਖੋ, ਏਦਾਂ ਇਹ ਸਰਦਾਰਾਂ ਦੇ ਗਲ ਪੈਂਦੇ ਆ। ਇਹ ਜੰਡਿਆਲੇ ਦੇ ਹਾਲਾਤ ਆ। ਤੁਹਾਡੇ ਇੱਥੇ ਆਣ ਕੇ ਗਲ ਪਏ ਹਸਪਤਾਲ ਦੇ ਬਾਹਰ? ਹਸਪਤਾਲ ਦੇ ਬਾਹਰ ਪਏ ਨਾ ਗਲ?
ਹਾਂਜੀ, ਹਾਂਜੀ।
ਇਹ ਬੰਦਿਆਂ ਦੀ ਪਛਾਣ ਆ ਤੁਹਾਨੂੰ?
ਹਾਂਜੀ, ਆ ਭਈਆਂ ਦੀ ਪਛਾਣ।
ਇਹ ਜੰਡਿਆਲੇ ਦੀ ਮੰਡੀ ਆ। ਇੱਥੇ ਭਈਏ ਹੁਣੇ ਇੱਕ ਸਿੱਖ ਮੁੰਡੇ ਤੇ ਬਣਾ ਇਹਨਾਂ ਦੀ ਆ ਵਾ। ਰੋਕ, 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 ਰੋਕ। ਆ ਭਈਏ ਗਲ ਪਏ ਆ ਹੁਣੇ ਬੰਦਿਆਂ ਨੂੰ। ਰੋਕ। ਭੱਜਿਓ ਨਾ ਕੋਈ ਵੀ, ਭੱਜਿਓ ਨਾ ਪੁੱਤ ਕੋਈ ਵੀ, ਇੱਧਰ ਆ ਜਾਓ। ਜੋ ਗੱਲ ਹੋਈ ਬੰਦਿਆਂ ਵਾਂਗੂ ਦੱਸ ਦਿਓ, ਜੇ ਭੱਜੇ ਨਾ ਤੇ ਛਿੱਤਰ ਤੁਹਾਨੂੰ ਉਹ ਫੇਰੂ ਯਾਦ ਰੱਖੋਗੇ। ਇਹ ਗੱਲ ਮੈਨੂੰ ਇੱਕ ਗੱਲ ਦੱਸੋ, ਲੱਗੇ ਕਿੱਥੇ? ਜਿਹੜੀ ਗੱਲ ਹੋਈ ਉਹ ਦੱਸ ਦਿਓ ਮੈਨੂੰ ਸੱਚ। ਓਏ ਇੱਧਰ ਆ ਜਾ, ਆ ਜਾ ਇੱਧਰ, ਚੰਗਾ ਰਹੇਗਾ, ਮੈਂ ਤੁਹਾਨੂੰ ਦੱਸਾਂ। ਬੰਦਿਆਂ ਵਾਂਗੂ ਗੱਲ ਦੱਸ ਦਿਓ, ਕਿਹਦੇ ਕੋਲ ਲੱਗੇ ਜੇ ਤੁਸੀਂ? ਮੈਂ ਸੁਣ ਲੈਣਾ, ਆ ਜਾਓ, ਕੋਈ ਨਹੀਂ ਕੱਖ ਤੁਹਾਨੂੰ ਆਂਹਦਾ। ਜਿਹਨੂੰ ਬੁਲਾਉਣਾ ਬੁਲਾ ਲਓ।
ਭਾਜੀ, ਸਰ ਆ ਗਏ।
ਓਏ ਆ ਜਾ, ਕੋਈ ਤੁਹਾਨੂੰ ਕੱਖ ਨਹੀਂ ਆਂਦਾ। ਮੈਂ ਤੇ ਮੇਰੀ ਗੱਲ ਸੁਣ ਲਓ, ਮਾੜੀ ਜਿਹੀ ਤਿੜਫੜ ਕੀਤੀ ਨਾ ਕੋਈ ਤੇ ਫਿਰ ਇਹ ਹਿਸਾਬ ਲਾ ਲਿਓ ਬਣਦਾ ਕੀ ਆ।
अच्छा ठीक है भाजी, मेरा बात।
ਬੰਦਿਆਂ ਵਾਂਗੂ ਖਲੋ ਜਾਓ ਇੱਥੇ।
ठीक है भाजी।
ਕੋਈ ਤੁਹਾਨੂੰ ਕੱਖ ਨਹੀਂ ਆਂਦਾ। ਮੈਨੂੰ ਇਹ ਦੱਸੋ ਵੀ ਗੱਲ ਕੀ ਹੋਈ, ਤੁਹਾਡੀ ਕਿਹੜੀ ਆੜਤ ਤੇ ਕਿਹਦੀ ਤੇ ਲੱਗੇ?
हम नहीं बोलेंगे।
ਕਿਹਦੀ ਆੜਤ ਤੇ ਲੱਗੇ
वीडियो नहीं बोलेंगे। ऐसे वीडियो बंद करिए, उसके बाद हम।
ਮੈਂ ਕਿਹਾ 2 ਮਿੰਟ ਚ ਡੀਐਸਪੀ ਨੇ ਆ ਜਾਣਾ ਇੱਥੇ, ਤੂੰ ਫੇਰ ਵੇਖੀਂ ਬੋਲਦਾ ਕੀ। ਤੁਹਾਨੂੰ ਇੱਥੇ ਲੰਮੇ ਪਾ ਕੇ ਉਹਨੇ ਆਪੇ ਪਕਾ ਲੈਣਾ।
ठीक, हमारे लोकल।
ਠੀਕ ਹੈ ਨਾ? ਜਿਹਨੂੰ ਬੁਲਾਉਣਾ ਬੁਲਾ ਲਾ। ਤੂੰ ਸਰਦਾਰ ਦੇ ਗਲ ਪਿਆਂ ਦੀ ਪੱਗ ਲਾਹੀ, ਮੈਂ ਖਲੋਤਾ। ਜੇ ਤੁਹਾਡੀ ਜੁਰਤ ਹੈਗੀ ਨਾ ਕਿਸੇ ਭਈਏ ਦੀ, ਗਲ ਪੈਂਦੇ ਸਰਦਾਰਾਂ ਦੇ Punjab ਚ ਆਣ ਕੇ?
जी जी भाजी, मेरा बात सुन लो।
ਤੂੰ ਪੱਗ ਉਹਦੀ ਲਾਹੁਣ ਕਿੱਦਾਂ ਪਿਆ, ਦੱਸ ਮੈਨੂੰ। ਆ ਮੈਂ ਆਇਆ, ਮੇਰੇ ਗਲ ਪਾਏ ਉਹ ਮੇਰੇ ਗਲ। ਤੁਹਾਡੀ ਜੁਰਤ ਹੈਗੀ ਨਾ ਕਿਸੇ ਚ?
सही बात है।
ਆ ਫੜ, ਇੱਥੇ ਰੱਖ ਹੱਥ। ਆ ਮੈਂ ਖਲੋਤਾ ਜੇ, ਮੰਡੀ ਦੇ ਵਿੱਚ ਖਲੋਤਾ, ਜੇ ਇਹਨਾਂ ਭਈਆਂ 'ਚ ਜੁਰਤ ਹੈਗੀ ਆ ਨਾ, ਇਹਨਾਂ ਨੇ ਖਲੋਤੇ ਸਾਰੇ ਲਿਆਉਣਾ ਮੇਰੇ ਗਲ ਪੈਣ। ਮੁੰਡੇ ਦੀ ਪੱਗ ਲਾਹੀ ਨਾ ਬਾਹਰ ਇਹਨਾਂ ਨੇ, ਵੀਡੀਓ ਬਣਾਈ ਮੈਂ। ਆ ਜੰਡਿਆਲੇ ਦੀ ਦਾਣਾ ਮੰਡੀ ਦੇ ਵਿੱਚ ਇਹ ਸਰਦਾਰਾਂ ਦੀਆਂ ਪੱਗਾਂ ਨੂੰ ਹੱਥ ਪਾਉਣ ਡਏ ਆ। ਆ ਖਲੋਤਾ ਮੈਂ, ਜੇ ਕਿਸੇ ਭਈਏ 'ਚ ਮੰਡੀ ਦੇ ਵਿੱਚ ਜੁਰਤ ਹੈ ਤੇ ਪਿਓ ਦਾ ਪੁੱਤ ਆ ਤੇ ਇੱਥੇ ਗਾੜੀ ਆਵੇ, ਇੱਥੇ ਲੱਤਾਂ ਨਾ ਮੈਂ ਤੋੜ ਦਿਆਂ ਤੁਹਾਡੀਆਂ। ਤੇ ਇਹ ਪੁੱਤ ਯਾਦ ਕਰੋਗੇ। Punjab 'ਚ ਕਮਾਉਣ ਦੇ ਗੁੰਡਾਗਰਦੀ ਕਰਨ ਆਉਂਦੇ ਨੇ। ਤੁਸੀਂ ਕਿੱਦਾਂ ਆਉਣੇ ਉਥੋਂ ਪੈਣ ਗਿਆ ਗੱਲ।
ਗੱਲ ਇਹ ਆ ਪੰਜਾਬੀਓ, ਬੜੀ ਗੰਭੀਰ ਗੱਲ ਆ ਯਾਰ। ਪੰਜਾਬੀ ਇੱਕ ਮੁੰਡਾ ਸੀ, ਉਹਦੀ ਹਸਪਤਾਲ ਦੇ ਅੱਗੇ ਉਹਨਾਂ ਨੇ ਪੱਗ ਲਾਹ ਦਿੱਤੀ ਗਈ ਹੈ। ਜੰਡਿਆਲਾ ਦੀ ਮੰਡੀ ਹੈ ਇਹ, ਸਰਦਾਰ ਆਪਣਾ ਦੱਸ ਵੀ ਰਿਹਾ, ਜੰਡਿਆਲਾ ਸ਼ਹਿਰ ਹੈ ਜਾਂ ਪਿੰਡ, ਉਹਦੀ ਮੰਡੀ ਹੈ, ਸ਼ਹਿਰ ਹੀ ਹੈ। ਪਰ ਹੁਣ ਦੇਖੋ ਤੁਸੀਂ ਮਾਹੌਲ ਗਰਮ ਕਿੱਥੋਂ ਤੱਕ ਹੁੰਦਾ ਜਾ ਰਿਹਾ। ਫਿਰ ਸਾਡੇ ਪੰਜਾਬੀ ਕਹਿ ਦਿੰਦੇ ਜੀ ਪ੍ਰਵਾਸੀਆਂ ਦੀ ਜਿਹੜੀ ਗੱਲ ਹੈ ਝੂਠ ਹੋਣੀ ਹੈ, ਪਰ ਇਹ ਗੱਲ ਵੀਰ ਜੀ 2 ਘੰਟੇ ਪਹਿਲਾਂ ਦੀ ਗੱਲ ਹੈ ਇਹ। ਮੈਂ ਤੁਹਾਨੂੰ ਟਾਈਮ ਵੀ ਦਿਖਾ ਸਕਦਾ ਸੀ, ਪਰ ਮੈਂ ਕਹਿੰਦਾ ਵੀ ਲੰਬੀ ਹੋ ਜਾਂਦੀ ਹੈ ਗੱਲਬਾਤ। ਪਰ ਗੱਲ ਇਹ ਹੈ ਵੀ ਹੁਣ ਪੰਜਾਬੀ ਜਿੰਨੇ ਮਤਲਬ ਮੈਂ ਕਹਿੰਦਾ ਵੀ ਐਕਟਿਵ ਰਹਿਣ ਇਹਨਾਂ ਲੋਕਾਂ ਤੋਂ ਤਾਂ ਚੰਗੀ ਗੱਲ ਹੈ, ਕਿਉਂਕਿ ਸਿੱਖਾਂ ਦੀਆਂ ਪੱਗਾਂ ਲਾਹੀਆਂ ਜਾ ਰਹੀਆਂ ਨੇ ਤਾਂ ਕਿਤੇ ਬੇਅਦਬੀਆਂ ਨੂੰ ਅੰਜਾਮ ਦਿੱਤੇ ਜਾ ਰਹੇ ਨੇ। ਤੁਸੀਂ ਸੋਚੋ ਵੀ ਪ੍ਰਵਾਸੀ ਭਈਏ ਜਿਹੜੇ ਇਹਨਾਂ ਨੇ ਆਪਦੇ ਪਿਓ ਦਾ ਰਾਜ ਸਮਝ ਰੱਖਿਆ ਇੱਥੇ Punjab ਦੇ ਵਿੱਚ, ਕਿੰਨੀਆਂ ਛੂਟਾਂ ਦਿੱਤੀਆਂ ਜਾ ਰਹੀਆਂ ਨੇ, ਸਰਪੰਚਾਂ ਬੰਨੀ ਉਹਨਾਂ ਦੇ ਆਧਾਰ ਕਾਰਡ, ਵੋਟਾਂ ਬਣਾਈਆਂ ਜਾ ਰਹੀਆਂ ਨੇ। ਕਿ ਸਾਡੇ ਸਿਰ ਦੇ ਉੱਤੇ ਜਿਹੜਾ ਕਿ ਹੁਣ ਨੰਗਾ ਨਾਚ ਕਰ ਰਹੀ ਨੇ ਇਹ ਜਨਤਾ ਪ੍ਰਵਾਸੀਆਂ ਦੀ, ਕਿ ਸਾਡੇ ਜਿਹੜੇ ਕਿ Punjab ਦੇ ਸਰਪੰਚ ਨੇ ਤੇ ਸ਼ਹਿਰਾਂ ਦੇ ਐਮਸੀ ਨੇ, ਪਿੰਡਾਂ ਦੇ ਸਰਪੰਚ, ਸ਼ਹਿਰਾਂ ਦੇ ਐਮਸੀ, ਇਹਨਾਂ ਦਾ ਜ਼ਮੀਰ ਤਾਂ ਫਿਰ ਮਰ ਚੁੱਕਿਆ, ਕਿਉਂਕਿ ਵੋਟਾਂ ਦੇ ਕਾਰਨ ਇਹਨਾਂ ਨੂੰ ਲਿਆਂਦਾ ਜਾਂਦਾ। ਇੱਕ ਸਭ ਤੋਂ ਵੱਡਾ ਅਹਿਮ ਜਿਹੜਾ ਮੁੱਦਾ ਹੈ, ਉਹ ਕੰਮਕਾਰ ਨੂੰ ਲੈ ਕੇ ਵੀ ਇਹ ਸਸਤੇ ਆ ਜਾਂਦੇ ਨੇ। ਪਰ ਮੈਂ ਇਹ ਕਹਿਣਾ ਵੀ ਚੰਗੇ ਰਹਿਣਗੇ ਉਹ ਲੋਕ ਜਿਹੜੇ ਇਹਨਾਂ ਨੂੰ ਵਾਪਸ ਘੱਲ ਦੇਣਗੇ। ਆਉਣ ਵਾਲਾ ਸਮਾਂ ਉਹਨਾਂ ਦੇ ਉੱਤੇ ਵੀ ਬੜਾ ਭਿਆਨਕ ਆਉਣਾ ਹੈ, ਕਿਉਂਕਿ ਜਿਵੇਂ ਹਰ ਬੰਦੇ ਨੇ ਕਹੀ ਹੈ ਇਹ ਗੱਲ, ਵੱਡੇ ਤੋਂ ਵੱਡੇ ਲੀਡਰ ਨੇ ਕਹੀ ਹੈ ਵੀ ਜਦੋਂ ਤੁਹਾਡੀਆਂ ਧੀਆਂ ਭੈਣਾਂ ਨੂੰ ਲਿਜਾਣ ਲੱਗ ਗਏ, ਵੈਸੇ ਲਿਜਾ ਵੀ ਰਹੇ ਨੇ, ਕੀ ਉਦੋਂ ਹਟਣਗੇ ਸਾਡੇ ਲੋਕ?
ਇਹ ਘਟਨਾ ਨੂੰ ਅੰਜਾਮ ਦੇ ਰਹੇ ਨੇ। ਇਹ ਮੈਂ ਨਹੀਂ ਕਹਿੰਦਾ, ਇਤਿਹਾਸ ਗਵਾਹ ਇਹਨਾਂ ਦਾ, ਜਿਹੜੀ ਕਿ ਮੁੱਦੋ ਸੰਗਤੀਏ ਦੇ ਵਿੱਚ ਵੀ ਹੋਈ ਹੈ ਘਟਨਾਵਾਂ ਇਹੋ ਜਿਹੀ। ਪਰ ਮੈਂ ਕਹਿੰਦਾ ਵੀ ਭਾਈ ਵੱਡੇ ਪੱਧਰ ਤੇ ਐਕਸ਼ਨ ਲੈਣ ਦੀ ਲੋੜ ਹੈ। ਜਦੋਂ ਕਹਿੰਦੇ ਹੁੰਦੇ ਇੱਜ਼ਤ ਤੇ ਕੌਮ ਦੇ ਉੱਤੇ ਗੱਲ ਆ ਜਾਵੇ ਤਾਂ ਫਿਰ ਪਿੱਛੇ ਹਟਣ ਦਾ ਕੋਈ ਤੁੱਕ ਨਹੀਂ ਬਣਦਾ। ਤਾਂ ਹੁਣ ਤੁਹਾਡੇ ਹੱਥ ਦੇ ਵਿੱਚ ਹੈ ਇਹ ਗੱਲ। ਪ੍ਰਵਾਸੀ ਲੋਕਾਂ ਨੂੰ ਲੈ ਕੇ ਮੈਂ ਕਹਿੰਦਾ ਇੱਕ ਜ਼ਬਰਦਸਤ ਕਾਨੂੰਨ ਬਣਨਾ ਚਾਹੀਦਾ ਵੀ ਸਾਡੇ Punjab ਦੇ ਵਿੱਚ ਕੋਈ ਪ੍ਰਵਾਸੀ ਭਈਆ ਨਜ਼ਰ ਨਹੀਂ ਆਉਣਾ ਚਾਹੀਦਾ, ਕਿਉਂਕਿ ਲੁਧਿਆਣੇ ਵਿੱਚ ਮੈਂ ਕਈ ਵਾਰ ਜ਼ਿਕਰ ਕੀਤਾ, ਪੱਕੇ ਤੌਰ ਤੇ 2 ਲੱਖ ਭਈਆ ਵਸਨੀਕ ਹੈ। ਤਾਂ ਤੁਸੀਂ ਸੋਚੋ ਉੱਥੇ ਐਮਸੀ ਵੀ ਹੈ ਤੇ ਉੱਥੇ ਜਦੋਂ ਕੋਈ ਪੰਜਾਬੀ ਦੇ ਨਾਲ ਲੜਾਈ ਹੋ ਜਾਂਦੀ ਹੈ ਨਾ, ਮੈਂ ਕਹਿੰਦਾ ਵੀ ਉੱਥੇ 100-100 200-200 ਭਈਆ ਇਕੱਠਾ ਹੋ ਜਾਂਦਾ, ਜੁਰਤ ਨਹੀਂ ਪੈਂਦੀ ਕਿਸੇ ਵੀ ਬੰਦੇ ਦੀ ਉੱਥੇ। ਤੇ ਤੁਸੀਂ ਸਮਝੋ ਵੀ ਜੇ ਸਾਡੇ ਲੋਕਾਂ ਨੇ ਇੱਥੇ ਸਿਰ ਤੇ ਰਾਜ ਕਰਵਾਇਆ ਤਾਂ ਆਉਣ ਵਾਲੇ ਟਾਈਮ 'ਚ ਪੂਰਾ Punjab ਦੱਬਣਗੇ। ਇਹ ਮੇਰੀ ਗੱਲ ਯਾਦ ਰੱਖਿਓ, ਤੁਸੀਂ ਇਹ ਗੱਲ ਯਾਦ ਰੱਖਿਓ, Punjab ਦੀਆਂ ਗਲੀਆਂ ਦੇ ਵਿੱਚ ਭਈਆਂ ਦੇ ਜਵਾਕ ਖੇਡਣਗੇ ਤੇ ਜਿੱਥੇ ਸਾਡੇ ਪਿੰਡ ਦੇ, ਸਾਡੇ ਸ਼ਹਿਰਾਂ ਦੇ ਇਤਿਹਾਸਕ ਖੇਡਾਂ ਤੇ ਜਿਹੜੇ ਉਹ ਵਿਰਸੇ ਸਾਰੇ ਚਲੇ ਜਾਣੇ ਬਈ, ਖਤਮ ਹੀ ਨੇ। ਤਾਂ ਕਰਕੇ ਕਹਿੰਦੇ ਆ ਵੀ ਭਾਈ Punjab ਨੂੰ ਜੇ ਅਗਰ ਬਚਾਉਣਾ ਹੈ ਤਾਂ ਹਰ ਪਾਸਿਓਂ ਨਜ਼ਰ ਰੱਖਣੀ ਪੈਣੀ ਹੈ। ਜਿਵੇਂ ਆਪਣੇ ਇਹੋ ਜਿਹੇ ਲੋਕ ਲਿਆਉਂਦੇ ਨੇ ਇਹਨਾਂ ਨੂੰ, ਇਹਨਾਂ ਦੇ ਉੱਤੇ ਕਾਨੂੰਨ ਲਾਗੂ ਹੋਣਾ ਚਾਹੀਦਾ। ਜਿਵੇਂ ਵੈਸੇ ਮਤੇ ਪੈ ਵੀ ਰਹੇ ਨੇ, ਪਰ ਵੱਡੇ ਪੱਧਰ ਤੇ ਹਰ ਇੱਕ ਬੰਦੇ ਨੂੰ ਕਹਿਣਾ ਮੈਂ, ਸਾਡੇ Punjab ਦੇ ਜਿੰਨੇ ਤੁਸੀਂ ਨੌਜਵਾਨ, ਜਿੰਨੀਆਂ ਮਾਵਾਂ ਭੈਣਾਂ ਤੁਸੀਂ ਸੁਣ ਰਹੀਆਂ, ਇਹ ਗੱਲਾਂ ਦੇ ਉੱਤੇ ਜ਼ਰੂਰ ਮਤਲਬ ਇੱਕ ਆਪਣਾ ਹੱਕ ਹੈ ਇਕੱਠੇ ਹੋਣ ਦਾ, ਹੋਰ ਪਾਸੇ ਹੋਰ ਜਾਏ ਨਾ ਹੋ, ਕਿਉਂਕਿ Punjab ਦੀ ਗੱਲ ਹੈ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੀ ਗੱਲ ਹੈ। ਜੇਕਰ ਇਸ ਤੇ ਐਕਸ਼ਨ ਨਾ ਲਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ Punjab ਦੇ ਵਿੱਚ ਪੰਜਾਬੀ ਨਹੀਂ ਭਈਏ ਮਿਲਣਗੇ ਤੇ Punjab ਦਾ ਇਸ ਧਰਤੀ ਦੇ ਉੱਤੋਂ ਵਜੂਦ ਮਿਟ ਜਾਣਾ ਭਾਈ, ਜੇਕਰ ਆਪਾਂ ਇਸ ਗੱਲ ਦਾ ਉਪਰਾਲਾ ਨਾ ਕੀਤਾ। ਤਾਂ ਹੁਣ ਮੇਰੀ ਅਪੀਲ ਹੈ, ਮੈਂ ਆਪਣੇ ਵੱਲੋਂ ਕਹਿਣਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਸ਼ੇਅਰ ਕਰਨਾ ਤਾਂ ਕਿ ਇਹ ਨੋਟੀਫਿਕੇਸ਼ਨ ਜਿਹੜਾ ਤਾਂ ਸਾਰੇ ਆਪਣੇ ਭੈਣ ਭਰਾਵਾਂ ਤੱਕ ਪਹੁੰਚੇ, Punjab ਦੇ ਹਰ ਇੱਕ ਵਸਨੀਕ ਤੱਕ ਜਾਵੇ, ਕਿਉਂਕਿ ਇਹ ਗੱਲ ਬੜੀ ਗੰਭੀਰ ਹੈ। ਤਾਂ ਹੁਣ ਮੈਂ ਇਹੀ ਕਹਿਣਾ ਵੀ ਵੱਧ ਤੋਂ ਵੱਧ ਗਰੁੱਪਾਂ ਵਿੱਚ ਸ਼ੇਅਰ ਕਰਨਾ ਮੇਰਾ ਵੀਰ, ਆਪਦਾ ਫਰਜ਼ ਸਮਝ ਕੇ। ਤੇ ਜਿਹੜਾ ਕੋਈ ਭੈਣ ਭਰਾ ਨਵਾਂ ਚੈਨਲ ਤੇ, ਉਹ ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਤੇ ਸਬਸਕ੍ਰਾਈਬ ਕਰ ਲੈਣਾ ਚੈਨਲ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਧੰਨਵਾਦ ਜੀ।